ਦੇ ਵਿੱਚ ਜੁਟੀ ਹੋਈ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਬੀਤੇ ਰਾਤ ਇਹ ਘਟਨਾ ਵਾਪਰਦੀ ਹੈ, ਉਸ ਦੌਰਾਨ ਸ਼ੋਅਰੂਮ ਦੇ ਅੰਦਰ ਕੁਝ ਗਾਹਕ ਵੀ ਮੌਜੂਦ ਸੀ ਤੇ ਸਟਾਫ ਵੀ ਮੌਜੂਦ ਸੀ, ਜੋ ਇਸ ਘਟਨਾ ਤੋਂ ਬੇਹੱਦ ਘਬਰਾ ਜਾਂਦਾ ਹੈ ਤੇ ਹਫੜਾ ਦਫੜੀ ਵੀ ਮਚ ਜਾਂਦੀ ਹੈ। ਇਲਾਕੇ ਦੇ ਵਿੱਚ ਵੀ ਹਫੜਾ ਦਫੜੀ ਮਚ ਜਾਂਦੀ ਹੈ। ਕਿਹਾ ਜਾ ਰਿਹਾ ਕਿ ਕੁਝ ਬਦਮਾਸ਼ ਜਿਹੜੀ ਹੈ, ਜਿਨ੍ਹਾਂ ਦੀ ਗਿਣਤੀ ਪੰਜ ਦੇ ਕਰੀਬ ਦੱਸੀ ਜਾ ਰਹੀ ਹੈ, ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੈ, ਪਰ ਕਿਹਾ ਜਾ ਰਿਹਾ ਕਿ ਕੁਝ ਬਦਮਾਸ਼ ਆਉਂਦੇ ਨੇ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ। Firing ਦੇ ਵਿੱਚ ਚਾਰ ਜਣੇ ਜ਼ਖਮੀ ਵੀ ਦੱਸੇ ਜਾ ਰਹੇ ਨੇ, ਕਿਉਂਕਿ ਸ਼ੋਅਰੂਮ ਦੇ ਅੰਦਰ ਉਸ ਵੇਲੇ ਸਟਾਫ ਦੇ ਨਾਲ ਨਾਲ ਗਾਹਕ ਵੀ ਮੌਜੂਦ ਸੀ, ਜਿਨ੍ਹਾਂ ਨੂੰ ਕੁਝ ਸਮਝ ਹੀ ਨਹੀਂ ਆਈ ਕਿ ਅਚਾਨਕ ਹੋ ਕੀ ਗਿਆ। ਇਸੇ ਘਟਨਾ ਦੇ ਦੌਰਾਨ ਸ਼ੋਅਰੂਮ ਦਾ ਵੀ ਨੁਕਸਾਨ ਹੋਇਆ, ਪਰ ਚਾਰ ਜਣੇ ਇਸ ਘਟਨਾ ਦੇ ਦੌਰਾਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੂਰੀ ਘਟਨਾ ਦਿੱਲੀ ਦੇ ਤਿਲਕ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦਾ ਇਹ ਸ਼ੋਅਰੂਮ ਹੈ। ਔਰ ਇਹ ਵੀ ਕਿਹਾ ਜਾ ਰਿਹਾ, ਜੋ ਮੰਨਿਆ ਜਾ ਰਿਹਾ, ਜੋ ਮੁੱਢਲੀ ਤਫਤੀਸ਼ ਹੋਈ ਹੈ ਉਸ ਦੇ ਦੌਰਾਨ ਮੰਨਿਆ ਜਾ ਰਿਹਾ ਕਿ ਸ਼ਾਇਦ ਇਹ ਰੰਗਦਾਰੀ ਦਾ ਮਾਮਲਾ ਹੋ ਸਕਦਾ। ਬਦਮਾਸ਼ਾਂ ਦੇ ਵੱਲੋਂ ਸ਼ੋਅਰੂਮ ਦੇ ਮਾਲਕ ਦੇ ਕੋਲੋਂ ਪੈਸੇ ਮੰਗੇ ਹੋਣ, ਨਾ ਦੇਣ ਦੇ ਚਲਦਿਆਂ ਇਹ ਵਾਰਦਾਤ ਜਿਹੜੀ ਉਹ ਕੀਤੀ ਹੋਵੇ, ਇਸ ਵਾਰਦਾਤ ਨੂੰ ਜਿਹੜਾ ਉਹਨਾਂ ਦੇ ਵੱਲੋਂ ਅੰਜਾਮ ਦਿੱਤਾ ਹੋਵੇ, ਸ਼ਾਇਦ ਇਹੀ ਕਾਰਨ ਹੋ ਸਕਦਾ। ਪਰ ਕਿਸ ਗਰੁੱਪ ਦੇ ਵੱਲੋਂ ਇਹ ਵਾਰਦਾਤ ਕੀਤੀ ਗਈ ਹੈ, ਘਟਨਾ ਨੂੰ ਅੰਜਾਮ ਦਿੱਤਾ ਗਿਆ, Firing ਕੀਤੀ ਗਈ ਹੈ ਜਾਂ ਇਸ ਦੇ ਪਿੱਛੇ ਮਨਸ਼ਾ ਕੀ ਹੈ, ਇਸ ਨੂੰ ਲੈ ਕੇ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਪਰ ਸ਼ੋਅਰੂਮ ਦੇ ਮਾਲਕ ਤੋਂ ਪੁੱਛਗਿੱਛ ਹੋ ਰਹੀ ਹੈ ਤੇ ਇਸ ਦੇ ਨਾਲ ਹੀ ਜਿਹੜੇ ਇਲਾਕੇ ਦੇ ਲੋਕ ਉਸ ਵੇਲੇ ਮੌਜੂਦ ਸੀ ਮੌਕੇ ਤੇ, ਉਹਨਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲਹਾਲ ਇੱਕ ਵਾਰੀ ਫਿਰ ਤੋਂ ਦੱਸਦੇ ਹਾਂ, ਦਿੱਲੀ ਦੇ ਤਿਲਕ ਨਗਰ ਦੇ ਵਿੱਚ ਮੌਜੂਦ ਇਸ ਸ਼ੋਅਰੂਮ ਦੇ ਬਾਹਰ Firing ਹੋਈ ਹੈ ਤਾਬੜਤੋੜ ਗੋਲੀਆਂ ਦੇ ਵਿੱਚ, ਜਿੱਥੇ ਸ਼ੋਅਰੂਮ ਦਾ ਨੁਕਸਾਨ ਹੋਇਆ, ਉੱਥੇ ਹੀ ਚਾਰ ਜਣੇ ਜ਼ਖਮੀ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਦੂਸਰੇ ਪਾਸੇ ਜਾਂਚ ਦੇ ਵਿੱਚ ਦਿੱਲੀ ਪੁਲਿਸ ਦੇ ਨਾਲ ਨਾਲ ਜਾਂਚ ਏਜੰਸੀਆਂ ਵੀ ਜੁਟ ਗਈਆਂ। ਬੀਤੀ ਰਾਤ ਦਿੱਲੀ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਇੱਕ ਸ਼ੋਅਰੂਮ ਦੇ ਬਾਹਰ Firing ਕੀਤੀ ਗਈ ਹੈ, ਤਾਬੜਤੋੜ ਗੋਲੀਆਂ ਵਰਾਈਆਂ ਗਈਆਂ ਨੇ। ਆਖਰ ਕਿਸ ਗਰੁੱਪ ਦੇ ਵੱਲੋਂ ਇਹ Firing ਕੀਤੀ ਗਈ ਹੈ, ਇਸ ਨੂੰ ਲੈ ਕੇ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਬੀਤੇ ਰਾਤ ਇਹ ਘਟਨਾ ਵਾਪਰਦੀ ਹੈ, ਉਸ ਦੌਰਾਨ ਸ਼ੋਅਰੂਮ ਦੇ ਅੰਦਰ ਕੁਝ ਗਾਹਕ ਵੀ ਮੌਜੂਦ ਸੀ ਤੇ ਸਟਾਫ ਵੀ ਮੌਜੂਦ ਸੀ, ਜੋ ਇਸ ਘਟਨਾ ਤੋਂ ਬੇਹੱਦ ਘਬਰਾ ਜਾਂਦਾ ਹੈ ਤੇ ਹਫੜਾ ਦਫੜੀ ਵੀ ਮਚ ਜਾਂਦੀ ਹੈ। ਇਲਾਕੇ ਦੇ ਵਿੱਚ ਵੀ ਹਫੜਾ ਦਫੜੀ ਮਚ ਜਾਂਦੀ ਹੈ। ਕਿਹਾ ਜਾ ਰਿਹਾ ਕਿ ਕੁਝ ਬਦਮਾਸ਼ ਜਿਹੜੀ ਹੈ, ਜਿਨ੍ਹਾਂ ਦੀ ਗਿਣਤੀ ਪੰਜ ਦੇ ਕਰੀਬ ਦੱਸੀ ਜਾ ਰਹੀ ਹੈ, ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੈ, ਪਰ ਕਿਹਾ ਜਾ ਰਿਹਾ ਕਿ ਕੁਝ ਬਦਮਾਸ਼ ਆਉਂਦੇ ਨੇ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ। Firing ਦੇ ਵਿੱਚ ਚਾਰ ਜਣੇ ਜ਼ਖਮੀ ਵੀ ਦੱਸੇ ਜਾ ਰਹੇ ਨੇ, ਕਿਉਂਕਿ ਸ਼ੋਅਰੂਮ ਦੇ ਅੰਦਰ ਉਸ ਵੇਲੇ ਸਟਾਫ ਦੇ ਨਾਲ ਨਾਲ ਗਾਹਕ ਵੀ ਮੌਜੂਦ ਸੀ, ਜਿਨ੍ਹਾਂ ਨੂੰ ਕੁਝ ਸਮਝ ਹੀ ਨਹੀਂ ਆਈ ਕਿ ਅਚਾਨਕ ਹੋ ਕੀ ਗਿਆ। ਇਸੇ ਘਟਨਾ ਦੇ ਦੌਰਾਨ ਸ਼ੋਅਰੂਮ ਦਾ ਵੀ ਨੁਕਸਾਨ ਹੋਇਆ, ਪਰ ਚਾਰ ਜਣੇ ਇਸ ਘਟਨਾ ਦੇ ਦੌਰਾਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੂਰੀ ਘਟਨਾ ਦਿੱਲੀ ਦੇ ਤਿਲਕ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦਾ ਇਹ ਸ਼ੋਅਰੂਮ ਹੈ। ਔਰ ਇਹ ਵੀ ਕਿਹਾ ਜਾ ਰਿਹਾ, ਜੋ ਮੰਨਿਆ ਜਾ ਰਿਹਾ, ਜੋ ਮੁੱਢਲੀ ਤਫਤੀਸ਼ ਹੋਈ ਹੈ ਉਸ ਦੇ ਦੌਰਾਨ ਮੰਨਿਆ ਜਾ ਰਿਹਾ ਕਿ ਸ਼ਾਇਦ ਇਹ ਰੰਗਦਾਰੀ ਦਾ ਮਾਮਲਾ ਹੋ ਸਕਦਾ। ਬਦਮਾਸ਼ਾਂ ਦੇ ਵੱਲੋਂ ਸ਼ੋਅਰੂਮ ਦੇ ਮਾਲਕ ਦੇ ਕੋਲੋਂ ਪੈਸੇ ਮੰਗੇ ਹੋਣ, ਨਾ ਦੇਣ ਦੇ ਚਲਦਿਆਂ ਇਹ ਵਾਰਦਾਤ ਜਿਹੜੀ ਉਹ ਕੀਤੀ ਹੋਵੇ, ਇਸ ਵਾਰਦਾਤ ਨੂੰ ਜਿਹੜਾ ਉਹਨਾਂ ਦੇ ਵੱਲੋਂ ਅੰਜਾਮ ਦਿੱਤਾ ਹੋਵੇ, ਸ਼ਾਇਦ ਇਹੀ ਕਾਰਨ ਹੋ ਸਕਦਾ। ਪਰ ਕਿਸ ਗਰੁੱਪ ਦੇ ਵੱਲੋਂ ਇਹ ਵਾਰਦਾਤ ਕੀਤੀ ਗਈ ਹੈ, ਘਟਨਾ ਨੂੰ ਅੰਜਾਮ ਦਿੱਤਾ ਗਿਆ, Firing ਕੀਤੀ ਗਈ ਹੈ ਜਾਂ ਇਸ ਦੇ ਪਿੱਛੇ ਮਨਸ਼ਾ ਕੀ ਹੈ, ਇਸ ਨੂੰ ਲੈ ਕੇ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਪਰ ਸ਼ੋਅਰੂਮ ਦੇ ਮਾਲਕ ਤੋਂ ਪੁੱਛਗਿੱਛ ਹੋ ਰਹੀ ਹੈ ਤੇ ਇਸ ਦੇ ਨਾਲ ਹੀ ਜਿਹੜੇ ਇਲਾਕੇ ਦੇ ਲੋਕ ਉਸ ਵੇਲੇ ਮੌਜੂਦ ਸੀ ਮੌਕੇ ਤੇ, ਉਹਨਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲਹਾਲ ਇੱਕ ਵਾਰੀ ਫਿਰ ਤੋਂ ਦੱਸਦੇ ਹਾਂ, ਦਿੱਲੀ ਦੇ ਤਿਲਕ ਨਗਰ ਦੇ ਵਿੱਚ ਮੌਜੂਦ ਇਸ ਸ਼ੋਅਰੂਮ ਦੇ ਬਾਹਰ Firing ਹੋਈ ਹੈ ਤਾਬੜਤੋੜ ਗੋਲੀਆਂ ਦੇ ਵਿੱਚ। ਜਿੱਥੇ ਸ਼ੋਅਰੂਮ ਦਾ ਨੁਕਸਾਨ ਹੋਇਆ, ਉੱਥੇ ਹੀ ਚਾਰ ਜਣੇ ਜ਼ਖਮੀ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਦੂਸਰੇ ਪਾਸੇ ਜਾਂਚ ਦੇ ਵਿੱਚ ਦਿੱਲੀ ਪੁਲਿਸ ਦੇ ਨਾਲ-ਨਾਲ ਜਾਂਚ ਏਜੰਸੀਆਂ ਵੀ ਜੁਟ ਗਈਆਂ। ਬੀਤੀ ਰਾਤ ਦਿੱਲੀ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਇੱਕ ਸ਼ੋਅਰੂਮ ਦੇ ਬਾਹਰ Firing ਕੀਤੀ ਗਈ ਹੈ, ਤਾਬੜਤੋੜ ਗੋਲੀਆਂ ਵਰਾਈਆਂ ਗਈਆਂ ਨੇ। ਆਖਰ ਕਿਸ ਗਰੁੱਪ ਦੇ ਵੱਲੋਂ ਇਹ Firing ਕੀਤੀ ਗਈ ਹੈ, ਇਸ ਨੂੰ ਲੈ ਕੇ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਬੀਤੇ ਰਾਤ ਇਹ ਘਟਨਾ ਵਾਪਰਦੀ ਹੈ, ਉਸ ਦੌਰਾਨ ਸ਼ੋਅਰੂਮ ਦੇ ਅੰਦਰ ਕੁਝ ਗਾਹਕ ਵੀ ਮੌਜੂਦ ਸੀ ਤੇ ਸਟਾਫ ਵੀ ਮੌਜੂਦ ਸੀ, ਜੋ ਇਸ ਘਟਨਾ ਤੋਂ ਬੇਹੱਦ ਘਬਰਾ ਜਾਂਦਾ ਹੈ ਤੇ ਹਫੜਾ ਦਫੜੀ ਵੀ ਮਚ ਜਾਂਦੀ ਹੈ। ਇਲਾਕੇ ਦੇ ਵਿੱਚ ਵੀ ਹਫੜਾ ਦਫੜੀ ਮਚ ਜਾਂਦੀ ਹੈ। ਕਿਹਾ ਜਾ ਰਿਹਾ ਕਿ ਕੁਝ ਬਦਮਾਸ਼ ਜਿਹੜੀ ਹੈ, ਜਿਨ੍ਹਾਂ ਦੀ ਗਿਣਤੀ ਪੰਜ ਦੇ ਕਰੀਬ ਦੱਸੀ ਜਾ ਰਹੀ ਹੈ, ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੈ, ਪਰ ਕਿਹਾ ਜਾ ਰਿਹਾ ਕਿ ਕੁਝ ਬਦਮਾਸ਼ ਆਉਂਦੇ ਨੇ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ। Firing ਦੇ ਵਿੱਚ ਚਾਰ ਜਣੇ ਜ਼ਖਮੀ ਵੀ ਦੱਸੇ ਜਾ ਰਹੇ ਨੇ, ਕਿਉਂਕਿ ਸ਼ੋਅਰੂਮ ਦੇ ਅੰਦਰ ਉਸ ਵੇਲੇ ਸਟਾਫ ਦੇ ਨਾਲ ਨਾਲ ਗਾਹਕ ਵੀ ਮੌਜੂਦ ਸੀ, ਜਿਨ੍ਹਾਂ ਨੂੰ ਕੁਝ ਸਮਝ ਹੀ ਨਹੀਂ ਆਈ ਕਿ ਅਚਾਨਕ ਹੋ ਕੀ ਗਿਆ। ਇਸੇ ਘਟਨਾ ਦੇ ਦੌਰਾਨ ਸ਼ੋਅਰੂਮ ਦਾ ਵੀ ਨੁਕਸਾਨ ਹੋਇਆ, ਪਰ ਚਾਰ ਜਣੇ ਇਸ ਘਟਨਾ ਦੇ ਦੌਰਾਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੂਰੀ ਘਟਨਾ ਦਿੱਲੀ ਦੇ ਤਿਲਕ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦਾ ਇਹ ਸ਼ੋਅਰੂਮ ਹੈ। ਔਰ ਇਹ ਵੀ ਕਿਹਾ ਜਾ ਰਿਹਾ, ਜੋ ਮੰਨਿਆ ਜਾ ਰਿਹਾ, ਜੋ ਮੁੱਢਲੀ ਤਫਤੀਸ਼ ਹੋਈ ਹੈ ਉਸ ਦੇ ਦੌਰਾਨ ਮੰਨਿਆ ਜਾ ਰਿਹਾ ਕਿ ਸ਼ਾਇਦ ਇਹ ਰੰਗਦਾਰੀ ਦਾ ਮਾਮਲਾ ਹੋ ਸਕਦਾ, ਬਦਮਾਸ਼ਾਂ ਦੇ ਵੱਲੋਂ ਸ਼ੋਅਰੂਮ ਦੇ ਮਾਲਕ ਦੇ ਕੋਲੋਂ ਪੈਸੇ ਮੰਗੇ ਹੋਣ, ਨਾ ਦੇਣ ਦੇ ਚਲਦਿਆਂ ਇਹ ਵਾਰਦਾਤ ਜਿਹੜੀ ਉਹ ਕੀਤੀ ਹੋਵੇ, ਇਸ ਵਾਰਦਾਤ ਨੂੰ ਜਿਹੜਾ ਉਹਨਾਂ ਦੇ ਵੱਲੋਂ ਅੰਜਾਮ ਦਿੱਤਾ ਹੋਵੇ, ਸ਼ਾਇਦ ਇਹੀ ਕਾਰਨ ਹੋ ਸਕਦਾ। ਪਰ ਕਿਸ ਗਰੁੱਪ ਦੇ ਵੱਲੋਂ ਇਹ ਵਾਰਦਾਤ ਕੀਤੀ ਗਈ ਹੈ, ਘਟਨਾ ਨੂੰ ਅੰਜਾਮ ਦਿੱਤਾ ਗਿਆ, Firing ਕੀਤੀ ਗਈ ਹੈ ਜਾਂ ਇਸ ਦੇ ਪਿੱਛੇ ਮਨਸ਼ਾ ਕੀ ਹੈ, ਇਸ ਨੂੰ ਲੈ ਕੇ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਪਰ ਸ਼ੋਅਰੂਮ ਦੇ ਮਾਲਕ ਤੋਂ ਪੁੱਛਗਿੱਛ ਹੋ ਰਹੀ ਹੈ ਤੇ ਇਸ ਦੇ ਨਾਲ ਹੀ ਜਿਹੜੇ ਇਲਾਕੇ ਦੇ ਲੋਕ ਉਸ ਵੇਲੇ ਮੌਜੂਦ ਸੀ ਮੌਕੇ ਤੇ, ਉਹਨਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲਹਾਲ ਇੱਕ ਵਾਰੀ ਫਿਰ ਤੋਂ ਦੱਸਦੇ ਹਾਂ, ਦਿੱਲੀ ਦੇ ਤਿਲਕ ਨਗਰ ਦੇ ਵਿੱਚ ਮੌਜੂਦ ਇਸ ਸ਼ੋਅਰੂਮ ਦੇ ਬਾਹਰ Firing ਹੋਈ ਹੈ ਤਾਬੜਤੋੜ ਗੋਲੀਆਂ ਦੇ ਵਿੱਚ। ਜਿੱਥੇ ਸ਼ੋਅਰੂਮ ਦਾ ਨੁਕਸਾਨ ਹੋਇਆ, ਉੱਥੇ ਹੀ ਚਾਰ ਜਣੇ ਜ਼ਖਮੀ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਦੂਸਰੇ ਪਾਸੇ ਜਾਂਚ ਦੇ ਵਿੱਚ ਦਿੱਲੀ ਪੁਲਿਸ ਦੇ ਨਾਲ-ਨਾਲ ਜਾਂਚ ਏਜੰਸੀਆਂ ਵੀ ਜੁਟ ਗਈਆਂ। ਬੀਤੀ ਰਾਤ ਦਿੱਲੀ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਇੱਕ ਸ਼ੋਅਰੂਮ ਦੇ ਬਾਹਰ Firing ਕੀਤੀ ਗਈ ਹੈ, ਤਾਬੜਤੋੜ ਗੋਲੀਆਂ ਵਰਾਈਆਂ ਗਈਆਂ ਨੇ। ਆਖਰ ਕਿਸ ਗਰੁੱਪ ਦੇ ਵੱਲੋਂ ਇਹ Firing ਕੀਤੀ ਗਈ ਹੈ, ਇਸ ਨੂੰ ਲੈ ਕੇ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਬੀਤੇ ਰਾਤ ਇਹ ਘਟਨਾ ਵਾਪਰਦੀ ਹੈ, ਉਸ ਦੌਰਾਨ ਸ਼ੋਅਰੂਮ ਦੇ ਅੰਦਰ ਕੁਝ ਗਾਹਕ ਵੀ ਮੌਜੂਦ ਸੀ ਤੇ ਸਟਾਫ ਵੀ ਮੌਜੂਦ ਸੀ, ਜੋ ਇਸ ਘਟਨਾ ਤੋਂ ਬੇਹੱਦ ਘਬਰਾ ਜਾਂਦਾ ਹੈ ਤੇ ਹਫੜਾ ਦਫੜੀ ਵੀ ਮਚ ਜਾਂਦੀ ਹੈ। ਇਲਾਕੇ ਦੇ ਵਿੱਚ ਵੀ ਹਫੜਾ ਦਫੜੀ ਮਚ ਜਾਂਦੀ ਹੈ। ਕਿਹਾ ਜਾ ਰਿਹਾ ਕਿ ਕੁਝ ਬਦਮਾਸ਼ ਜਿਹੜੀ ਹੈ, ਜਿਨ੍ਹਾਂ ਦੀ ਗਿਣਤੀ ਪੰਜ ਦੇ ਕਰੀਬ ਦੱਸੀ ਜਾ ਰਹੀ ਹੈ, ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੈ, ਪਰ ਕਿਹਾ ਜਾ ਰਿਹਾ ਕਿ ਕੁਝ ਬਦਮਾਸ਼ ਆਉਂਦੇ ਨੇ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ। Firing ਦੇ ਵਿੱਚ ਚਾਰ ਜਣੇ ਜ਼ਖਮੀ ਵੀ ਦੱਸੇ ਜਾ ਰਹੇ ਨੇ, ਕਿਉਂਕਿ ਸ਼ੋਅਰੂਮ ਦੇ ਅੰਦਰ ਉਸ ਵੇਲੇ ਸਟਾਫ ਦੇ ਨਾਲ ਨਾਲ ਗਾਹਕ ਵੀ ਮੌਜੂਦ ਸੀ, ਜਿਨ੍ਹਾਂ ਨੂੰ ਕੁਝ ਸਮਝ ਹੀ ਨਹੀਂ ਆਈ ਕਿ ਅਚਾਨਕ ਹੋ ਕੀ ਗਿਆ। ਇਸੇ ਘਟਨਾ ਦੇ ਦੌਰਾਨ ਸ਼ੋਅਰੂਮ ਦਾ ਵੀ ਨੁਕਸਾਨ ਹੋਇਆ, ਪਰ ਚਾਰ ਜਣੇ ਇਸ ਘਟਨਾ ਦੇ ਦੌਰਾਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੂਰੀ ਘਟਨਾ ਦਿੱਲੀ ਦੇ ਤਿਲਕ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦਾ ਇਹ ਸ਼ੋਅਰੂਮ ਹੈ। ਔਰ ਇਹ ਵੀ ਕਿਹਾ ਜਾ ਰਿਹਾ, ਜੋ ਮੰਨਿਆ ਜਾ ਰਿਹਾ, ਜੋ ਮੁੱਢਲੀ ਤਫਤੀਸ਼ ਹੋਈ ਹੈ ਉਸ ਦੇ ਦੌਰਾਨ ਮੰਨਿਆ ਜਾ ਰਿਹਾ ਕਿ ਸ਼ਾਇਦ ਇਹ ਰੰਗਦਾਰੀ ਦਾ ਮਾਮਲਾ ਹੋ ਸਕਦਾ, ਬਦਮਾਸ਼ਾਂ ਦੇ ਵੱਲੋਂ ਸ਼ੋਅਰੂਮ ਦੇ ਮਾਲਕ ਦੇ ਕੋਲੋਂ ਪੈਸੇ ਮੰਗੇ ਹੋਣ, ਨਾ ਦੇਣ ਦੇ ਚਲਦਿਆਂ ਇਹ ਵਾਰਦਾਤ ਜਿਹੜੀ ਉਹ ਕੀਤੀ ਹੋਵੇ, ਇਸ ਵਾਰਦਾਤ ਨੂੰ ਜਿਹੜਾ ਉਹਨਾਂ ਦੇ ਵੱਲੋਂ ਅੰਜਾਮ ਦਿੱਤਾ ਹੋਵੇ, ਸ਼ਾਇਦ ਇਹੀ ਕਾਰਨ ਹੋ ਸਕਦਾ। ਪਰ ਕਿਸ ਗਰੁੱਪ ਦੇ ਵੱਲੋਂ ਇਹ ਵਾਰਦਾਤ ਕੀਤੀ ਗਈ ਹੈ, ਘਟਨਾ ਨੂੰ ਅੰਜਾਮ ਦਿੱਤਾ ਗਿਆ, Firing ਕੀਤੀ ਗਈ ਹੈ ਜਾਂ ਇਸ ਦੇ ਪਿੱਛੇ ਮਨਸ਼ਾ ਕੀ ਹੈ, ਇਸ ਨੂੰ ਲੈ ਕੇ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਪਰ ਸ਼ੋਅਰੂਮ ਦੇ ਮਾਲਕ ਤੋਂ ਪੁੱਛਗਿੱਛ ਹੋ ਰਹੀ ਹੈ ਤੇ ਇਸ ਦੇ ਨਾਲ ਹੀ ਜਿਹੜੇ ਇਲਾਕੇ ਦੇ ਲੋਕ ਉਸ ਵੇਲੇ ਮੌਜੂਦ ਸੀ ਮੌਕੇ ਤੇ, ਉਹਨਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲਹਾਲ ਇੱਕ ਵਾਰੀ ਫਿਰ ਤੋਂ ਦੱਸਦੇ ਹਾਂ, ਦਿੱਲੀ ਦੇ ਤਿਲਕ ਨਗਰ ਦੇ ਵਿੱਚ ਮੌਜੂਦ ਇਸ ਸ਼ੋਅਰੂਮ ਦੇ ਬਾਹਰ Firing ਹੋਈ ਹੈ ਤਾਬੜਤੋੜ ਗੋਲੀਆਂ ਦੇ ਵਿੱਚ, ਜਿੱਥੇ ਸ਼ੋਅਰੂਮ ਦਾ ਨੁਕਸਾਨ ਹੋਇਆ ਉੱਥੇ ਹੀ ਚਾਰ ਜਣੇ ਜ਼ਖਮੀ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਦੂਸਰੇ ਪਾਸੇ ਜਾਂਚ ਦੇ ਵਿੱਚ ਦਿੱਲੀ ਪੁਲਿਸ ਦੇ ਨਾਲ ਨਾਲ ਜਾਂਚ ਏਜੰਸੀਆਂ ਵੀ ਜੁਟ ਗਈਆਂ। ਬੀਤੀ ਰਾਤ ਦਿੱਲੀ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਇੱਕ ਸ਼ੋਅਰੂਮ ਦੇ ਬਾਹਰ Firing ਕੀਤੀ ਗਈ ਹੈ, ਤਾਬੜਤੋੜ ਗੋਲੀਆਂ ਵਰਾਈਆਂ ਗਈਆਂ ਨੇ। ਆਖਰ ਕਿਸ ਗਰੁੱਪ ਦੇ ਵੱਲੋਂ ਇਹ Firing ਕੀਤੀ ਗਈ ਹੈ, ਇਸ ਨੂੰ ਲੈ ਕੇ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਬੀਤੇ ਰਾਤ ਇਹ ਘਟਨਾ ਵਾਪਰਦੀ ਹੈ, ਉਸ ਦੌਰਾਨ ਸ਼ੋਅਰੂਮ ਦੇ ਅੰਦਰ ਕੁਝ ਗਾਹਕ ਵੀ ਮੌਜੂਦ ਸੀ ਤੇ ਸਟਾਫ ਵੀ ਮੌਜੂਦ ਸੀ, ਜੋ ਇਸ ਘਟਨਾ ਤੋਂ ਬੇਹੱਦ ਘਬਰਾ ਜਾਂਦਾ ਹੈ ਤੇ ਹਫੜਾ ਦਫੜੀ ਵੀ ਮਚ ਜਾਂਦੀ ਹੈ। ਇਲਾਕੇ ਦੇ ਵਿੱਚ ਵੀ ਹਫੜਾ ਦਫੜੀ ਮਚ ਜਾਂਦੀ ਹੈ। ਕਿਹਾ ਜਾ ਰਿਹਾ ਕਿ ਕੁਝ ਬਦਮਾਸ਼ ਜਿਹੜੀ ਹੈ, ਜਿਨ੍ਹਾਂ ਦੀ ਗਿਣਤੀ ਪੰਜ ਦੇ ਕਰੀਬ ਦੱਸੀ ਜਾ ਰਹੀ ਹੈ, ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੈ, ਪਰ ਕਿਹਾ ਜਾ ਰਿਹਾ ਕਿ ਕੁਝ ਬਦਮਾਸ਼ ਆਉਂਦੇ ਨੇ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ। Firing ਦੇ ਵਿੱਚ ਚਾਰ ਜਣੇ ਜ਼ਖਮੀ ਵੀ ਦੱਸੇ ਜਾ ਰਹੇ ਨੇ, ਕਿਉਂਕਿ ਸ਼ੋਅਰੂਮ ਦੇ ਅੰਦਰ ਉਸ ਵੇਲੇ ਸਟਾਫ ਦੇ ਨਾਲ ਨਾਲ ਗਾਹਕ ਵੀ ਮੌਜੂਦ ਸੀ, ਜਿਨ੍ਹਾਂ ਨੂੰ ਕੁਝ ਸਮਝ ਹੀ ਨਹੀਂ ਆਈ ਕਿ ਅਚਾਨਕ ਹੋ ਕੀ ਗਿਆ। ਇਸੇ ਘਟਨਾ ਦੇ ਦੌਰਾਨ ਸ਼ੋਅਰੂਮ ਦਾ ਵੀ ਨੁਕਸਾਨ ਹੋਇਆ, ਪਰ ਚਾਰ ਜਣੇ ਇਸ ਘਟਨਾ ਦੇ ਦੌਰਾਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੂਰੀ ਘਟਨਾ ਦਿੱਲੀ ਦੇ ਤਿਲਕ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦਾ ਇਹ ਸ਼ੋਅਰੂਮ ਹੈ। ਔਰ ਇਹ ਵੀ ਕਿਹਾ ਜਾ ਰਿਹਾ, ਜੋ ਮੰਨਿਆ ਜਾ ਰਿਹਾ, ਜੋ ਮੁੱਢਲੀ ਤਫਤੀਸ਼ ਹੋਈ ਹੈ ਉਸ ਦੇ ਦੌਰਾਨ ਮੰਨਿਆ ਜਾ ਰਿਹਾ ਕਿ ਸ਼ਾਇਦ ਇਹ ਰੰਗਦਾਰੀ ਦਾ ਮਾਮਲਾ ਹੋ ਸਕਦਾ, ਬਦਮਾਸ਼ਾਂ ਦੇ ਵੱਲੋਂ ਸ਼ੋਅਰੂਮ ਦੇ ਮਾਲਕ ਦੇ ਕੋਲੋਂ ਪੈਸੇ ਮੰਗੇ ਹੋਣ, ਨਾ ਦੇਣ ਦੇ ਚਲਦਿਆਂ ਇਹ ਵਾਰਦਾਤ ਜਿਹੜੀ ਉਹ ਕੀਤੀ ਹੋਵੇ, ਇਸ ਵਾਰਦਾਤ ਨੂੰ ਜਿਹੜਾ ਉਹਨਾਂ ਦੇ ਵੱਲੋਂ ਅੰਜਾਮ ਦਿੱਤਾ ਹੋਵੇ, ਸ਼ਾਇਦ ਇਹੀ ਕਾਰਨ ਹੋ ਸਕਦਾ। ਪਰ ਕਿਸ ਗਰੁੱਪ ਦੇ ਵੱਲੋਂ ਇਹ ਵਾਰਦਾਤ ਕੀਤੀ ਗਈ ਹੈ, ਘਟਨਾ ਨੂੰ ਅੰਜਾਮ ਦਿੱਤਾ ਗਿਆ, Firing ਕੀਤੀ ਗਈ ਹੈ ਜਾਂ ਇਸ ਦੇ ਪਿੱਛੇ ਮਨਸ਼ਾ ਕੀ ਹੈ, ਇਸ ਨੂੰ ਲੈ ਕੇ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਪਰ ਸ਼ੋਅਰੂਮ ਦੇ ਮਾਲਕ ਤੋਂ ਪੁੱਛਗਿੱਛ ਹੋ ਰਹੀ ਹੈ ਤੇ ਇਸ ਦੇ ਨਾਲ ਹੀ ਜਿਹੜੇ ਇਲਾਕੇ ਦੇ ਲੋਕ ਉਸ ਵੇਲੇ ਮੌਜੂਦ ਸੀ ਮੌਕੇ ਤੇ, ਉਹਨਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲਹਾਲ ਇੱਕ ਵਾਰੀ ਫਿਰ ਤੋਂ ਦੱਸਦੇ ਹਾਂ, ਦਿੱਲੀ ਦੇ ਤਿਲਕ ਨਗਰ ਦੇ ਵਿੱਚ ਮੌਜੂਦ ਇਸ ਸ਼ੋਅਰੂਮ ਦੇ ਬਾਹਰ Firing ਹੋਈ ਹੈ ਤਾਬੜਤੋੜ ਗੋਲੀਆਂ ਦੇ ਵਿੱਚ, ਜਿੱਥੇ ਸ਼ੋਅਰੂਮ ਦਾ ਨੁਕਸਾਨ ਹੋਇਆ ਉੱਥੇ ਹੀ ਚਾਰ ਜਣੇ ਜ਼ਖਮੀ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਦੂਸਰੇ ਪਾਸੇ ਜਾਂਚ ਦੇ ਵਿੱਚ ਦਿੱਲੀ ਪੁਲਿਸ ਦੇ ਨਾਲ-ਨਾਲ ਜਾਂਚ ਏਜੰਸੀਆਂ ਵੀ ਜੁਟ ਗਈਆਂ। ਬੀਤੀ ਰਾਤ ਦਿੱਲੀ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਇੱਕ ਸ਼ੋਅਰੂਮ ਦੇ ਬਾਹਰ Firing ਕੀਤੀ ਗਈ ਹੈ, ਤਾਬੜਤੋੜ ਗੋਲੀਆਂ ਵਰਾਈਆਂ ਗਈਆਂ ਨੇ। ਆਖਰ ਕਿਸ ਗਰੁੱਪ ਦੇ ਵੱਲੋਂ ਇਹ Firing ਕੀਤੀ ਗਈ ਹੈ, ਇਸ ਨੂੰ ਲੈ ਕੇ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਬੀਤੇ ਰਾਤ ਇਹ ਘਟਨਾ ਵਾਪਰਦੀ ਹੈ, ਉਸ ਦੌਰਾਨ ਸ਼ੋਅਰੂਮ ਦੇ ਅੰਦਰ ਕੁਝ ਗਾਹਕ ਵੀ ਮੌਜੂਦ ਸੀ ਤੇ ਸਟਾਫ ਵੀ ਮੌਜੂਦ ਸੀ, ਜੋ ਇਸ ਘਟਨਾ ਤੋਂ ਬੇਹੱਦ ਘਬਰਾ ਜਾਂਦਾ ਹੈ ਤੇ ਹਫੜਾ ਦਫੜੀ ਵੀ ਮਚ ਜਾਂਦੀ ਹੈ। ਇਲਾਕੇ ਦੇ ਵਿੱਚ ਵੀ ਹਫੜਾ ਦਫੜੀ ਮਚ ਜਾਂਦੀ ਹੈ। ਕਿਹਾ ਜਾ ਰਿਹਾ ਕਿ ਕੁਝ ਬਦਮਾਸ਼ ਜਿਹੜੀ ਹੈ, ਜਿਨ੍ਹਾਂ ਦੀ ਗਿਣਤੀ ਪੰਜ ਦੇ ਕਰੀਬ ਦੱਸੀ ਜਾ ਰਹੀ ਹੈ, ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੈ, ਪਰ ਕਿਹਾ ਜਾ ਰਿਹਾ ਕਿ ਕੁਝ ਬਦਮਾਸ਼ ਆਉਂਦੇ ਨੇ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ। Firing ਦੇ ਵਿੱਚ ਚਾਰ ਜਣੇ ਜ਼ਖਮੀ ਵੀ ਦੱਸੇ ਜਾ ਰਹੇ ਨੇ, ਕਿਉਂਕਿ ਸ਼ੋਅਰੂਮ ਦੇ ਅੰਦਰ ਉਸ ਵੇਲੇ ਸਟਾਫ ਦੇ ਨਾਲ ਨਾਲ ਗਾਹਕ ਵੀ ਮੌਜੂਦ ਸੀ, ਜਿਨ੍ਹਾਂ ਨੂੰ ਕੁਝ ਸਮਝ ਹੀ ਨਹੀਂ ਆਈ ਕਿ ਅਚਾਨਕ ਹੋ ਕੀ ਗਿਆ। ਇਸੇ ਘਟਨਾ ਦੇ ਦੌਰਾਨ ਸ਼ੋਅਰੂਮ ਦਾ ਵੀ ਨੁਕਸਾਨ ਹੋਇਆ, ਪਰ ਚਾਰ ਜਣੇ ਇਸ ਘਟਨਾ ਦੇ ਦੌਰਾਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੂਰੀ ਘਟਨਾ ਦਿੱਲੀ ਦੇ ਤਿਲਕ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦਾ ਇਹ ਸ਼ੋਅਰੂਮ ਹੈ। ਔਰ ਇਹ ਵੀ ਕਿਹਾ ਜਾ ਰਿਹਾ, ਜੋ ਮੰਨਿਆ ਜਾ ਰਿਹਾ, ਜੋ ਮੁੱਢਲੀ ਤਫਤੀਸ਼ ਹੋਈ ਹੈ ਉਸ ਦੇ ਦੌਰਾਨ ਮੰਨਿਆ ਜਾ ਰਿਹਾ ਕਿ ਸ਼ਾਇਦ ਇਹ ਰੰਗਦਾਰੀ ਦਾ ਮਾਮਲਾ ਹੋ ਸਕਦਾ, ਬਦਮਾਸ਼ਾਂ ਦੇ ਵੱਲੋਂ ਸ਼ੋਅਰੂਮ ਦੇ ਮਾਲਕ ਦੇ ਕੋਲੋਂ ਪੈਸੇ ਮੰਗੇ ਹੋਣ, ਨਾ ਦੇਣ ਦੇ ਚਲਦਿਆਂ ਇਹ ਵਾਰਦਾਤ ਜਿਹੜੀ ਉਹ ਕੀਤੀ ਹੋਵੇ, ਇਸ ਵਾਰਦਾਤ ਨੂੰ ਜਿਹੜਾ ਉਹਨਾਂ ਦੇ ਵੱਲੋਂ ਅੰਜਾਮ ਦਿੱਤਾ ਹੋਵੇ, ਸ਼ਾਇਦ ਇਹੀ ਕਾਰਨ ਹੋ ਸਕਦਾ। ਪਰ ਕਿਸ ਗਰੁੱਪ ਦੇ ਵੱਲੋਂ ਇਹ ਵਾਰਦਾਤ ਕੀਤੀ ਗਈ ਹੈ, ਘਟਨਾ ਨੂੰ ਅੰਜਾਮ ਦਿੱਤਾ ਗਿਆ, Firing ਕੀਤੀ ਗਈ ਹੈ ਜਾਂ ਇਸ ਦੇ ਪਿੱਛੇ ਮਨਸ਼ਾ ਕੀ ਹੈ, ਇਸ ਨੂੰ ਲੈ ਕੇ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਪਰ ਸ਼ੋਅਰੂਮ ਦੇ